ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਔਜਲਾ ਅੱਜ ਪਹੁੰਚੇ ਅੰਮ੍ਰਿਤਸਰ। ਅੰਮ੍ਰਿਤਸਰ ਪਹੁੰਚਣ 'ਤੇ ਲੋਕਾਂ ਅਤੇ ਕਾਂਗਰਸੀ ਵਰਕਰਾਂ ਵੱਲੋਂ ਗੁਰਜੀਤ ਸਿੰਘ ਔਜਲਾ ਦਾ ਕੀਤਾ ਗਿਆ ਨਿੱਘਾ ਸਵਾਗਤ। ਲੋਕ ਸਭਾ ਸੈਸ਼ਨ ਦੌਰਾਨ ਜਦੋਂ ਕੁਝ ਲੋਕਾਂ ਨੇ ਪਾਰਲੀਮੈਂਟ ਵਿੱਚ ਧੂੰਏਂ ਵਾਲੇ ਬੰਬ ਸੁੱਟੇ ਤਾਂ ਅੰਮ੍ਰਿਤਸਰ ਦੇ ਸੰਸਦ ਮੈਂਬਰ ਗੁਰਜੀਤ ਔਜਲਾ ਨੇ ਹਿੰਮਤ ਦਿਖਾਉਂਦੇ ਹੋਏ ਬੰਬ ਨੂੰ ਬਾਹਰ ਸੁੱਟ ਦਿੱਤਾ, ਜਿਸ ਦੇ ਚੱਲਦਿਆਂ ਅੱਜ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਪੁੱਜੇ ਅਤੇ ਵਰਕਰਾਂ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਵਰਕਰਾਂ ਨੇ ਢੋਲ ਦੀ ਥਾਪ ਤੇ ਭੰਗੜਾ ਵੀ ਪਾਇਆ ਅਤੇ ਫੁੱਲਾਂ ਨਾਲ ਸਵਾਗਤ ਕੀਤਾ।
ਇਸ ਕੰਮ ਲਈ ਚੁਣਿਆ ਸੀ, ਜਿੱਥੇ ਉੱਥੇ ਡਿਊਟੀ ਨਿਭਾਈ ਹੈ, ਉੱਥੇ ਪੁਰਖਿਆਂ ਦੀ ਔਰ ਇਸ ਧਰਤੀ ਦੀ ਤਾਕਤ ਦੇ ਨਾਲ ਉਸ ਸਮੇਂ ਵੀ ਅਸੀਂ ਇਹ ਗੱਡਾ ਕੇ ਖੜ੍ਹ ਗਏ ਹਾਂ ਜਦੋਂ ਲੋੜ ਪਈ ਹੈ। ਔਰ ਮੈਂ ਇੱਕ ਆਮ ਇਨਸਾਨ, ਇੱਕ ਤੁੱਛ ਜਿਹਾ ਬੰਦਾ, ਇਹ ਗੁਰੂ ਨੇ ਹਿੰਮਤ ਬਖਸ਼ੀ ਹੈ, ਇੱਥੋਂ ਦੇ ਇੱਕ ਇੱਕ ਜਰਾ ਦੇ ਵਸਨੀਕ ਨੇ ਹਿੰਮਤ ਬਖਸ਼ੀ ਹੈ, ਪੰਜਾਬ ਨੇ, ਪੰਜਾਬੀਅਤ ਨੇ, ਇਸ ਗੁਰੂਆਂ ਦੀ ਸਿੱਖਿਆਵਾਂ ਨੇ, ਸਾਡੇ ਪੁਰਖਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹ ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਉਹੀ ਸਾਨੂੰ ਚੱਕ ਕੇ ਲੈ ਗਈਆਂ ਉੱਥੇ। ਚਲੋ ਪਰਮਾਤਮਾ ਦਾ ਬਖਸ਼ਿਸ਼ ਹੈ ਕਿ ਚਲੋ ਕੋਈ ਮਾੜੀ ਘਟਨਾ ਨਹੀਂ ਵਾਪਰੀ, ਪਰ ਉਹ ਮੰਜ਼ਰ ਇੱਕ ਅੱਤਵਾਦ ਦਾ ਹਮਲਾ ਹੀ ਸੀ। ਪਰ ਚਲੋ ਖੈਰ, ਪਰਮਾਤਮਾ ਸਭਨਾਂ ਦਾ ਭਲਾ ਕਰੇ। ਮੈਂ ਸਮਝਦਾ ਹਾਂ ਇਹ ਸਾਨੂੰ ਮਾਣ ਆ ਕਿ ਮੈਂ ਇਸ ਧਰਤੀ ਤੇ ਪੈਦਾ ਹੋਇਆ ਔਰ ਮਾਣ ਆ ਕਿ ਇਹਨਾਂ ਲੋਕਾਂ ਦੀ ਪਿਆਰ ਸਦਕਾ ਇਹ ਹਿੰਮਤ ਹੋਇਆ ਕਿ ਅਸੀਂ ਉਹਦੇ ਨਾਲ, ਉਸ ਸਮੇਂ ਦੇ ਨਾਲ ਅਸੀਂ ਜੂਝਣ ਲਈ ਬਣੇ ਆ। ਔਰ ਇਹ ਪੁਰਾਣਾ ਇਤਿਹਾਸ ਹੈ, ਅੱਜ ਦਾ ਇੱਕ ਦਿਨ ਦਾ ਇਤਿਹਾਸ ਨਹੀਂ, ਪੁਰਾਣਾ ਇਤਿਹਾਸ ਹੈ ਸਾਡਾ। ਅਸੀਂ ਹਮੇਸ਼ਾ ਡਟ ਕੇ ਖੜ੍ਹੇ ਹਾਂ ਦੇਸ਼ ਲਈ, ਕੌਮ ਲਈ। ਹਮੇਸ਼ਾ ਸਾਡਾ ਕਤਰਾ ਕਤਰਾ ਜਿਹੜਾ ਆ, ਉਹ ਹਮੇਸ਼ਾ ਹੀ ਦੇਣ ਵਾਸਤੇ ਅਸੀਂ ਡਟ ਕੇ ਖੜ੍ਹੇ ਹਾਂ ਔਰ ਹਮੇਸ਼ਾ ਹੀ ਇਸ ਦੇਸ਼ ਦੇ ਰਿਣੀ ਹਾਂ, ਇਸ ਧਰਤੀ ਦੇ ਰਿਣੀ, ਇਸ ਪੰਜਾਬ ਦੇ ਰਿਣੀ ਹਾਂ ਔਰ ਮੈਂ ਅੰਮ੍ਰਿਤਸਰ ਦਾ ਰਿਣੀ ਹਾਂ ਕਿ ਜਿਨ੍ਹਾਂ ਨੇ ਮੇਰੇ ਤੇ ਹਮੇਸ਼ਾ ਯਕੀਨ ਕੀਤਾ। ਤੇ ਮੈਂ ਸਭਨਾਂ ਦਾ ਧੰਨਵਾਦ ਕਰਦਾ ਕੋਟਨ ਕੋਟਨ, ਕਿਉਂਕਿ ਪਿਛਲੇ ਤਿੰਨਾਂ ਚੌਂ ਦਿਨਾਂ ਤੋਂ ਅਸੀਂ ਜਿਹੜਾ ਵੇਖਿਆ ਪਿਆਰ, ਮੈਂ ਦੇਣ ਨਹੀਂ ਦੇ ਸਕਦਾ। ਔਰ ਇਹ ਤੁਹਾਡਾ ਸਭਨਾਂ ਦਾ ਮਾਣ ਆ। ਇਹ ਅੰਮ੍ਰਿਤਸਰ ਵਾਸੀਓ, ਤੁਹਾਡਾ ਲੱਖ ਲੱਖ ਸ਼ੁਕਰੀਆ, ਲੱਖ ਲੱਖ ਧੰਨਵਾਦ। ਇੱਕ ਮਿੰਟ, ਮੈਂ ਬਸ ਇੱਕ ਮਿੰਟ, ਉਹਨਾਂ ਨੇ ਕਰ।